ਸ਼ਹਿਰ ਦੇ ਵਿੱਚ ਕੋਈ ਵੀ ਅਨਸੁਖਾਵੀ ਘਟਨਾ ਨਾ ਵਾਪਰੇ ਜਿਵੇਂ ਕੋਈ ਅਗਜ਼ਨੀ ਦੀ ਘਟਨਾ ਨਾ ਹੋਵੇ ਜਾਂ ਖੁਦਾ ਨਾ ਖਾਸ ਕਰੇ ਜੇ ਕਿਤੇ ਹੋ ਜਾਏ ਤੇ ਉਹਦੇ ਬਚਾਲ ਜਿਹੜੀਆਂ ਹੈਗੀਆਂ ਨੇ ਅੱਜ ਅਸੀਂ ਹੋਰ ਜਿਹੜੀਆਂ ਨੇ 5 ਫਾਇਰ ਦੀਆਂ ਜਿਹੜੀਆਂ ਲੇਟੈਸਟ ਗੱਡੀਆਂ ਨੇ ਲੇਟੈਸਟ ਇਕਵਿਪਮੈਂਟ ਦੇ ਨਾਲ ਅਸੈਸਰੀ ਦੇ ਨਾਲ ਜਿਹੜੀਆਂ ਹੈਗੀਆਂ ਨੇ ਅੱਜ ਹੋਰ ਚਲਾਈਆਂ ਨੇ ਜਿਹਦੇ ਨਾਲ ਸਾਡੇ ਕੋਲ ਤਕਰੀਬਨ ਜਿਹੜੀਆਂ ਨੇ ਹੈਗੀਆਂ ਨੇ ਹੁਣ 31 ਗੱਡੀਆਂ ਜਿਹੜੀਆਂ ਨੇ ਸਾਡੇ ਕੋਲੇ ਜਿਹੜੀਆਂ ਫਾਇਰ ਸਟੇਸ਼ਨਾਂ ਦੇ ਉੱਤੇ ਵੱਖ-ਵੱਖ ਫਾਇਰ ਸਟੇਸ਼ਨਾਂ ਦੇ ਉੱਤੇ ਜਿਹੜੀਆਂ ਤਾਇਨਾਤ ਰਹਿਣਗੀਆਂ ਇਹਦੇ ਨਾਲ ਹੀ ਅੱਜ ਅਸੀਂ 5 ਮੋਟਰਸਾਈਕਲ ਯਾਨੀ ਕਿ ਟੂ व्हीਲਰ ਜਿਹੜੇ ਚਲਾ ਰਹੇ ਹਾਂ ਜਿਹਦੇ ਨਾਲ ਫੋਮ ਵਗੈਰਾ ਜਿਹੜੇ ਸਾਡੇ ਫਾਇਰਮੈਨ ਹੋਣਗੇ ਉਹ ਜਿਹੜੇ ਇਕੁਪਮੈਂਟ ਦੇ ਨਾਲ ਲੈਸ ਹੋਣਗੇ ਜਿਹੜੀਆਂ ਭੀੜੀਆਂ ਗਲੀਆਂ ਦੇ ਵਿੱਚ ਵੱਡੀਆਂ ਗੱਡੀਆਂ ਨਹੀਂ ਜਾਈਆਂ ਜਾ ਸਕਦੀਆਂ ਸੋ ਉਹ ਵੀ ਅੱਜ 5 ਜਿਹੜੇ ਮੋਟਰਸਾਈਕਲ ਜਿਹੜੇ ਨੇ ਚਲਾਏ ਗਏ ਨੇ ਸਾਡੇ ਕੋਲ ਸ਼ਹਿਰ ਦੇ ਵਿੱਚ 5 ਜਿਹੜੇ ਫਾਇਰ ਸਟੇਸ਼ਨ ਨੇ ਜਿੱਥੇ ਵੱਖ-ਵੱਖੇ ਗੱਡੀਆਂ ਜਿਹੜੀਆਂ ਤਾਇਨਾਤ ਕੀਤੀਆਂ ਜਾਣਗੀਆਂ ਔਰ ਮੋਟਰਸਾਈਕਲ ਤਾਇਨਾਤ ਕੀਤੇ ਜਾਣਗੇ ਤਾਂ ਕਿ ਸ਼ਹਿਰ ਦੇ ਵਿੱਚ ਕਿਦਾਂ ਨਾ ਖਾਸਤਾ ਕੋਈ ਇਹੋ ਜੀ ਅਗਜ਼ਨੀ ਦੀ ਜਾਂ ਕੋਈ ਕਿਸੇ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਅਣਸਕਾਵੀ ਘਟਨਾ ਵਾਪਰਦੀ ਹੈ ਤੇ ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਬਚਾ ਕੀਤਾ ਜਾਏ ਰੈਸਕਿਊ ਕੀਤਾ ਜਾਏ ਸੋ ਸਾਡੀ ਪੰਜਾਬ ਸਰਕਾਰ ਨੇ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ ਜੋ ਉਹਨਾਂ ਦੀ ਸੋਚ ਹੈ ਜੋ ਸਾਡੇ ਕੇਜਰੀਵਾਲ ਸਾਹਿਬ ਸਾਡੇ ਭਗਵੰਤ ਸਿੰਘ ਮਾਨ ਸਾਡੇ ਮਨੀ ਸੋਧਿਆ ਜੀ ਸਾਡੇ ਜਿਹੜੇ ਮੰਤਰੀ ਨੇ ਸੰਜੀਵ ਜੀ ਅਰੋੜਾ ਜੀ ਸੋ ਅਸੀਂ ਜੋ ਉਹਨਾਂ ਨੂੰ ਡਿਮਾਂਡ ਕੀਤੀ ਸੀਗੀ ਉਹਨਾਂ ਨੇ ਸਾਨੂੰ ਜਿਹੜੀਆਂ ਫਾਇਰ ਦੀਆਂ ਉਹ ਗੱਡੀਆਂ ਜਿਹੜੀਆਂ ਮੁਹੱਈਆ ਕਰਵਾ ਦਿੱਤੀਆਂ ਸੋ ਅਸੀਂ ਕਿਸੇ ਵੀ ਦੇਰੀ ਤੋਂ ਬਿਨਾਂ ਅੱਜ ਜਿਹੜੀਆਂ ਆਗੀਆਂ ਕਾਰਪੋਰੇਸ਼ਨ ਤੋਂ ਜਿਹੜਾ ਇਹਨਾਂ ਨੂੰ ਗੱਡੀਆਂ ਨੂੰ ਫਾਇਰ ਵੱਖ-ਵੱਖ ਫਾਇਰ ਸਟੇਸ਼ਨਾਂ ਤੇ ਰਵਾਨਾ ਕਰ ਦਿੱਤਾ ਗਿਆ ਸੋ ਸ਼ਹਿਰ ਦੀ ਇਹ ਨਾਲ ਸਾਡੀ ਬਚਨਬੱਧਤਾ ਹੈ ਕਿ ਸ਼ਹਿਰ ਦੇ ਵਿੱਚ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਏਗਾ ਜੋ ਸਾਫ ਸਵੱਛਾਈ ਦੇ ਪ੍ਰਬੰਧ ਜੋ ਸੀਵਰੇਜ ਜੋ ਸਟਰੀਟ ਲਾਈਟ ਜੋ ਰੋਡ ਸਵੀਪਿੰਗ ਜੋ ਵੀ ਹੈ ਅਸੀਂ ਇਹ ਅਸੀਂ ਸ਼ਹਿਰ ਵਾਸੀਆਂ ਦਾ ਵਚਨ ਮੰਨਦਾ ਔਰ ਸਭ ਕੁਝ ਜਿਹੜੇ ਮੁਹਿਆਰ ਕਰਾਂਗੇ ਆ ਟਾਈਮ ਜ਼ਰੂਰ ਲੱਗਦਾ ਲੇਕਿਨ ਸਾਡੀਆਂ ਜਿਹੜੀਆਂ ਨੇ ਮੇਰੇ ਨਾਲ ਕਮਿਸ਼ਨਰ ਸਾਹਿਬ ਵੀ ਖੜੇ ਐ ਐਡੀਸ਼ਨਲ ਕਮਿਸ਼ਨਰ ਸਾਹਿਬ ਸਾਡੇ ਕਾਉਂਸਲਰ ਸਾਥੀ ਵੀ ਖੜੇ ਐ ਸੋ ਅਸੀਂ ਜੋ ਜੋ ਸ਼ਹਿਰ ਦੇ ਨਾਲ ਸਾਡੀ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਨੇ ਉਹ ਸਾਰੇ ਵਾਅਦਿਆਂ ਦੇ ਪੂਰੇ ਉਤਰਦੇ ਹੋਏ ਸ਼ਹਿਰ ਨੂੰ ਹਰ ਰੋਜ਼ ਸਹੂਲਤ ਦੇਵਾਂਗੇ ਜੋ ਦੇਣੀ ਚਾਹੀਦੀ ਐ ਜੋ ਸਿਵਿਕ ਸ਼ਹਿਰ ਦੀਆਂ ਲੋੜਾਂ ਹੁੰਦੀਆਂ ਨੇ ਸੋ ਉਹਦੇ ਤਹਿਤ ਅੱਜ ਜਿਹੜੀਆਂ ਅਸੀਂ ਇਹ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਇੱਕ ਕਾਫਲੇ ਨੂੰ ਰਵਾਨਾ ਕੀਤਾ ਜੋ ਵੱਖ-ਵੱਖ ਸਟੇਸ਼ਨਾਂ ਤੇ ਤਾਇਨਾਤ ਹੋ ਜਾਣਗੇ ਚਾਰ ਫਾਇਰ ਟੈਂਡਰ ਨੇ ਤੇ ਇੱਕ ਵਾਟਰ ਬਾਊਜ਼ਰ ਹੈ which is basically water tanker ਉਹਦੇ ਨਾਲ ਹੀ ਇਹ ਕਿਉਂਕਿ ਅੱਜਕੱਲ ਬੜੀ ਅਲਟਰਾ ਮਾਡਰਨ ਤੇ ਇਕੁਪਮੈਂਟ ਤੇ ਟੂਲਸ ਆਉਂਦੇ ਨੇ ਸੋ ਬਹੁਤ ਸਾਰੇ ਟੂਲਸ ਵੀ ਨੇ ਇਨਾ ਇਨਾ ਫਾਇਰ ਇੰਜਨਸ ਤੇ ਜਿਵੇਂ ਕਿ weight ਅਗਰ ਕੋਈ ਟਨੇ ਚੱਕਣਾ ਹੈ ਵਜ਼ਨ ਚੱਕਣਾ ਉਹਦੇ ਲਈ ਬੋਲਟ ਕਟਰਸ ਨੇ ਉਹ ਜੇਕਰ ਕੋਈ ਕਾਰਜ ਖਾਸ ਜਾਂਦਾ ਉਸ ਦੇ ਲਈ ਕਟਰਸ ਨੇ ਕੱਟ ਕਰਕੇ ਟੂਲ ਕੱਢਣ ਲਈ ਉਹਨਾਂ ਨੂੰ ਸੋ ਉਹ ਸਾਰਾ ਕੁਝ ਹੈਗਾ ਜਿਵੇਂ ਨਾਰਮਲੀ ਇਹ ਬਹੁਤ ਵੱਡਾ ਸ਼ਹਿਰ ਹੈ ਬਹੁਤ ਜ਼ਿਆਦਾ ਭੜੀਆਂ ਗਲੀਆਂ ਵੀ ਨੇ ਬਹੁਤ ਪੋਪੂਲੇਟਡ ਏਰੀਆਜ਼ ਨੇ ਵੈਰੀ ਡੈਂਸਲੀ ਪੋਪੂਲੇਟਡ ਤਾਂ ਅੱਗੇ ਅੱਗੇ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਥੋੜੀ ਜਿਹੀ ਗਰਮੀਆਂ ਵੀ ਜਿਆਦਾ ਤੇਜ਼ ਪੈਂਦੀ ਹੈ ਟੈਂਪਰੇਚਰ ਹਾਈ ਹੁੰਦਾ ਸੋ ਕੋਸ਼ਿਸ਼ ਸਾਡੀ ਹੋਏਗੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨਵਾਲੀ ਨੁਕਸਾਨ ਨਾ ਹੋਵੇ ਸੋ ਉਸ ਤਹਅ ਤੇ ਫਲੀਟ ਨੂੰ ਸਟਰੈਂਥਨ ਕਰਨ ਲਈ ਅੱਜ ਜਿਹੜੀ ਚਾਰ ਰੈਂਜਿੰਗ ਤੇ ਇੱਕ ਵਾਟਰ ਬਾਊਜ਼ਰ ਨੂੰ ਅਸੀਂ ਇਨ ਟੂ ਸਰਵਿਸ ਪ੍ਰੈਸ ਕੀਤਾ ਨਹੀਂ ਇਸ ਤਰ੍ਹਾਂ ਨਹੀਂ ਹੈ I ਮੈਨ ਤੁਸੀਂ ਮੇਰੇ ਨੋਟਿਸ ਲੈ ਆਏ ਹੋਗੇ ਉਹਨਾਂ ਨੂੰ ਛੱਤ ਨਹੀਂ ਮਿਲ ਰਹੀ ਬਟ ਇਸ ਤਰ੍ਹਾਂ ਦਾ ਕੋਈ I ਮੈਨ ਇਸ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਉਨਤਾਈ ਨਹੀਂ ਨਾਰਮਲੀ ਰਹਿੰਦੀ ਹੁੰਦੀ ਜਿਹੜੀ ਇਕੁਪਮੈਂਟ ਹੈ ਜਿਸ ਤਰ੍ਹਾਂ ਦੀ ਸੈਂਸਿਟਿਵ ਇਕੁਪਮੈਂਟ ਅਗਰ ਹੈਗੀ ਹੈ ਤਾਂ ਉਹਨੂੰ ਇਨ ਅਗਰ ਸਟੋਰ ਕਰਨਾ ਹੈ ਅੰਡਰ ਰੂਫ ਦਾ ਉਹ ਸਟੋਰ ਉਸੇ ਹੀ ਹੋਏਗੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹਾਈਡਰੌਲਿਕ ਅਗਰ ਮਸ਼ੀਨ ਹੈਗੀ ਹੈ ਤੇ ਉਹਦੀ ਛੱਤ ਨਹੀਂ ਹੈਗੀ ਤਾਂ I'll make sure I wasn't aware of this but ਅਗਰ ਇਹ ਹੈਗਾ ਤਾਂ ਉਸ ਤੇ ਸ਼ੈੱਡ ਬਣ ਜਾਏਗਾ ਜੀ ਧੰਵਾਦ ਜੀ